ਜਿਹੜਾ ਨਹੀਂ ਹੈਗਾ ਉਹ nothing ਲਿਖਦਾ, ਜਿਹੜਾ nothing, ਜਿਹੜਾ ਨਹੀਂ ਹੈਗਾ ਨਥਿੰਗ ਕਰਦਾ।
Hello guys, welcome to the channel. Subscribe ਕਰੇ, ਸ਼ੇਅਰ ਕਰੇ, ਲਾਈਕ ਕਮੈਂਟ ਬਾਕਸ ਵੀ ਕਰਿਓ।
ਨਹੀਂ ਨਹੀਂ, ਸੂਟ ਨਹੀਂ ਹੈਗਾ।
ਹੁਣ ਮੈਂ ਬੁਟੀਕ ਤੇ ਹੁਣ ਮੈਂ ਕੰਮ ਕਰ ਰਹੀ ਸੀ, ਹੁਣ ਮੈਂ ਛੋਟੇ ਵਲੌਗ ਬਣਾ ਲੈਣ।
ਨਹੀਂ, ਨਥਿੰਗ ਥੋੜਾ, ਨਥਿੰਗ ਦਾ ਤਾਂ ਮਤਲਬ ਹੁੰਦਾ ਕਿ ਕੁਝ ਨਹੀਂ। ਤੂੰ ਕੀ ਲਿਖਣਾ ਉਹਨੂੰ? ਕੋਈ ਸੂਟ ਹੈ ਨਹੀਂ ਇਹ।
ਆ ਦੇਖੋ,
ਆਹੋ।
ਜਾਂ ਸੋਲਡ ਆਊਟ ਲਿਖ ਦਿਆ ਕਰ ਵੀ ਵਿਕ ਗਿਆ, ਸੋਲਡ ਆਊਟ ਲਿਖ ਦੇ ਵੀ ਵਿਕ ਗਿਆ।
ਮੰਮਾ ਬੈਠੇ ਨੇ। ਮੰਮਾ, ਕੀ ਕਰ ਰਹੇ ਹੋ?
ਮੈਂ ਮੈਂ ਕੰਮ ਕਰ ਰਿਹਾ।
ਫਿਰ ਉਹੀ ਬਣਾਓ, ਲੈ ਕੇ ਆਊਗਾ, ਠੀਕ ਹੈ?
ਕਿਵੇਂ?
ਜਿਹਦੇ ਉੱਤੇ ਮਾਂ, ਫਿਰ ਉਹੀ ਲੈ ਕੇ ਆਊਗਾ।
ਮਾਂ ਆ ਗਈ।
ਨਹੀਂ ਨਹੀਂ, ਮਾਂ ਇਹਨੇ ਲਿਆਉਣਾ, ਦੇਖੀ ਤੂੰ।
ਕਿਹਦੇ ਵਾਸਤੇ?
ਚੱਲ
ਇਹਨੇ ਮਾਂ ਉਹਨੇ ਤੇ ਲੈਣਾ।
ਪਿੱਛੇ ਵੀ ਦੇਖਿਓ,
ਕਿਹਦੇ ਵਾਸਤੇ ਕੀ ਲੈ ਕੇ ਆਉਣਾ, ਮੈਨੂੰ ਦੱਸੋ ਸਹੀ।
ਪਾਣੀ।
ਜੇ ਮੇਰੇ ਤੇ ਆ ਕੇ ਫਿਰ ਮੈਂ ਖੁਦ ਲੈ ਕੇ ਆਊਂ, ਠੀਕ ਹੈ?
ਕੀ ਲੈ ਕੇ ਆਉਣਾ ਹੈ?
ਪਾਣੀ ਆਪਣੇ ਵਾਸਤੇ।
ਕਿਹਦੇ ਵਾਸਤੇ?
ਜੇ ਮੇਰੇ ਤੇ ਆ ਕੇ ਫਿਰ ਮੈਂ ਖੁਦ ਚੱਕ ਕੇ ਪੀਊਂਗਾ।
ਅੱਛਾ, ਆਪਣੇ।
अक्कड़ बक्कड़ बम्बे बो, अस्सी नब्बे पूरे सौ, सौ पे लगा धागा, चोर
ਅੱਛਾ।
ਸਾਰੀ ਕਹਾਣੀ ਮਾਂ ਤੇ ਫਸ ਜਾਣੀ, ਦੇਖਿਓ ਹੁਣ।
निकल के भागा। चोर अक्कड़ बक्कड़ बम्बे बो, अस्सी नब्बे पूरे सौ।
ਸਾਰੀ ਕਹਾਣੀ ਮਾਂ ਤੇ ਫਸ ਜਾਣੀ, ਮਾਂ ਲੰਬਾ ਹੀ ਹੋ ਜਾਣਾ, ਦੇਖਿਓ।
ਹੂੰ ਹੂੰ।
मैं फिर तो बुलागा। अक्कड़ बक्कड़ बम्बे बू, अस्सी नब्बे पूरे सौ, सौ पे लगा धागा, चोर निकल के भागा।
ਹੂੰ ਸੋ ਉਹ ਨਿਕਲ ਕੇ ਬਾਗ
चोर चोर की बीबी बैठी थी, जूड़ा कर कर बैठी थी।
ਹੂੰ।
ਜੂੜਾ ਕਰਕੇ ਬੈਠੀ ਸੀ।
ਆਹੋ, ਫਿਰ ਵਾਗ ਮਾਰ ਕੇ ਬੈਂਦੀ ਚੋਰ ਦੀ ਬੀਵੀ।
चाय गरम, कॉफी गरम, पीने वाला बेशरम।
ਹੁਣ ਦੇਖੀ ਮਾਂ ਕਿੱਡਾ ਲੰਬਾ ਹੋਣਾ। ਅਮਨ, ਮੈਨੂੰ ਪਤਾ ਹੀ ਤੇਰੇ ਤੇ ਲਿਆਊਗਾ।
ਮੈਂ ਕਦੀ ਵੀ ਨਹੀਂ, ਮੈਂ ਕਦੀ ਵੀ ਨਹੀਂ ਜਾਣਾ।
ਹੁਣ ਆ ਗਿਆ।
ਤੂੰ ਮੈਨੂੰ ਇਹ ਗੱਲ ਸੁਣ, ਤੂੰ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ ਨਾਲੇ ਇੱਕ, ਨਾਲੇ ਆਪ ਪੀ ਗਿਆ। ਚੱਲ ਹੋਰ ਕਹਿ ਰਹੀ ਮੈਨੂੰ ਕੰਮ ਦੱਸੋ।
ਮੈਂ ਨਹੀਂ ਆਂਦਾ। ਮੰਮਾ,
ਆਪਾਂ ਆਪਣੇ ਰੂਮ 'ਚ ਚੱਲਦੇ, ਚੱਲ।
ਦੋ ਪਾਣੀ
ਹੁਣ ਕੌਣ ਪੀ ਕੌਣ ਲੈ ਕੇ ਆਊ ਫਤਿਹ ਪਾਣੀ?
ਤੁਸੀਂ
ਉਹ ਲਿਆਓ। ਮਿੱਠੀਆਂ ਖਿੱਲਾਂ ਕਿੱਥੇ ਨੇ ਜਿਹੜੀ ਲਿਆਂਦੀਆਂ ਹੁਣ?
ਕੇਲਾ
ਖਿੱਲਾਂ ਮਿੱਠੀਆਂ,
ਬਸ ਮੈਂ ਉੱਠਾਂ ਇੱਥੋਂ, ਮੇਰੀ ਡਾਈਟ ਖਰਾਬ ਕਰਨਗੇ ਮੇਰੇ ਘਰ ਦੇ।
ਕਿਹੜੀ ਖਿੱਲੀ ਮਿੱਠੀਆਂ? ਮੰਮਾ, ਕਿਹੜੀ ਖਿੱਲਾ ਮਿੱਠੀਆਂ? ਕਿਹੜੀ ਖਿੱਲਾ ਮਿੱਠੀਆਂ?
ਮਿੱਠੀਆਂ ਖਿੱਲਾਂ ਲਿਆਂਦੀਆਂ ਸੀ ਮੈਂ,
ਆ ਸੀ, ਆ ਸੀ ਮਿੱਠੀ ਗੱਲਾਂ, ਆ ਸੀ, ਆ ਸੀ,
ਕਿੱਥੇ ਹੈ?
ਆਹ ਸੀ ਮਿੱਠੀਆਂ ਖਿੱਲਾਂ।
ਆ ਸੀ, ਆ ਸੀ, ਆ ਸੀ।
ਕਿੱਥੇ ਹੈ? ਹਲੇ ਹੈ
ਰਸੋਈ 'ਚ ਪਈਆਂ।
ਫਤਿਹ, ਪਾਪਾ ਕਹਿੰਦੇ ਸਾਰਾ ਦਿਨ ਮੰਡਰਾਂਦਾ ਰਹਿੰਦਾ ਅਮਨ ਮੰਮਾ ਦੇ ਕਹਿੰਦੇ, ਪਾਪਾ ਦੇ ਆਲੇ ਦੁਆਲੇ ਕਹਿੰਦਾ
ਹਮ। ਇਹ ਸਾਡਾ ਪੁੱਤ ਹੈ ਫਿਰ ਸਾਡੇ ਕੋਲ ਹੀ ਮੰਡਰਾਉਣ ਹੈਮਨ।
ਪਾਪਾ ਪਾਪਾ ਪਾਪਾ।
ਹਾਂਜੀ, ਮੇਰਾ ਅੱਜ ਜੀ ਕਰਨਾ ਕਿਸੇ ਟੌਪਿਕ ਤੇ ਗੱਲ ਕਰਨ ਨੂੰ, ਕਰੀਏ?
ਹੂੰ ਕਰੋ।
ਟੌਪਿਕ ਇਹ ਹੈ ਕਿ ਅਮਨ ਨੂੰ ਬਹੁਤ ਨੀਂਦ ਆ ਰਹੀ ਹੈ ਤੇ ਸੋ ਜਾਓ।
ਅਮਨ ਅੱਜ ਸਾਰਾ ਦਿਨ ਸੁੱਤੀ ਰਹੀ ਅੱਜ ਵਿਚਾਰੀ, ਸਾਰੀ ਰਾਤ।
ਨੀਂਦ ਫੇਰ ਨਹੀਂ ਪੂਰੀ ਹੋਈ।
ਸਾਰੇ ਬਾਰਾਂ ਇੱਕ ਵਜੇ ਤੱਕ ਸੌਂਦੀ ਹੈ, ਫਿਰ ਨੀਂਦ ਨਹੀਂ ਆਉਂਦੀ, ਸਵੇਰੇ ਉੱਠ ਕੇ ਫਿਰ ਉਹੀ ਕੰਮ। ਸਵੇਰੇ ਨੀਂਦ ਹੁਣ ਦੇਖਾ ਵਾਸੀ ਹੋਣ ਲੱਗ ਰਹੀ ਨਾ ਅਮਨ, ਹੁਣ ਸੌਂ ਜਾ ਤੂੰ ਜਾ ਕੇ।
ਆਹ ਹਾ ਹਾ
ਹੁਣ ਸੌਂ ਜਾ ਟੈਨਸ਼ਨ ਫਰੀ ਹੋ ਕੇ ਫਿਰ।
ਟੈਨਸ਼ਨ ਫ੍ਰੀ ਨਹੀਂ ਨਾ ਹੋਇਆ ਜਾਂਦਾ ਹੈਗਾ, ਦਿਮਾਗ 'ਚ ਬਹੁਤ ਕੁਝ ਚੱਲਣ ਦਿਆ। ਹੁਣ ਉਹਨਾਂ ਦੀ ਵਰਕਰਾਂ ਦੀ ਮਸਾਂ ਅੱਜ ਉਹਨਾਂ ਨੇ ਈਦ ਤੋਂ ਫ੍ਰੀ ਹੋਏ ਨੇ, ਹੁਣ ਕਹਿੰਦੇ ਸਵੇਰੇ ਕੰਮ ਸ਼ੁਰੂ ਕਰਾਂਗੇ।
ਹੂੰ ਹੂੰ।
ਹਾਂ, ਓਏ ਲੋਟ ਡੁੱਲ ਜਾਣੀਆਂ ਸਾਰੀਆਂ, ਐਵੇਂ ਖੋਲਣ ਲੱਗਾ ਬੇਵਕੂਫਾ।
ਹੋਏ ਹੋਰ ਕੀ ਗੇਮ ਇੱਕ ਵਾਰ ਜਾਰੀ ਹੋਲੀ ਉਹ ਵੀ ਸਾਰੀ ਡੁੱਲ ਗਈ।
ਹੋਰ ਹੁਲੀ ਹੁਲੀ ਤੂੰ ਮੇਰੇ ਕੋਲ ਬੈਠ ਸੌਂ ਜਾਇਆ ਕਰ, ਮੇਰਾ ਪੁੱਤ ਬਣ ਜਾ ਤੂੰ, ਗਗਨ ਨੂੰ ਛੱਡ ਦੇ। ਹੈ ਨਾ ਕਰ ਦੇ ਨਾ ਸਾਲਾ ਹਲਾ ਹਲਾ।
ਯੈਸ।
ਅਬ ਮਜ਼ਾ ਆਏਗਾ ਬਿੜੂ ਨਾ ਬਿੜੂ, ਹਲੇ ਦੇਖ ਕੇ ਸਾਹ ਲੈਣਾ ਨੂੰ।
ਪੱਧਰ ਦਾ ਕਰਕੇ ਖੁਦ ਹੀ ਕਰਤਾ।
ਪਰ ਤੇਰੇ ਦੰਦ ਕਦੋਂ ਆਊਗਾ?
ਆ
ਹੂੰ।
ਦੰਦ ਉਦੋਂ ਆਊਗਾ ਜਦੋਂ ਮੈਨੂੰ ਜੜ ਬਾਈਕ ਦਵਾਂਗੇ।
ਹੂੰ
ਦੰਦ ਉਦੋਂ ਆਊਗਾ ਜਦੋਂ ਮੈਨੂੰ ਬਾਈਕ ਦਵਾਉਣਗੇ।
ਬਾਈਕ ਪਾਵਾਂਗੇ? ਕਿਹੜੀ ਬਾਈਕ?
ਛੋਟੀ ਜਿਹੀ ਡਰਟ ਨੂੰ ਦਿਖਾਈ ਸੀ ਨਾ, ਦੱਸੋ।
ਓਏ
ਪੈਟਰੋਲ ਪੈਂਦਾ ਬਾਈਕ 'ਚ,
ਬੋਲੋ
ਉਹ ਵਾਲੀ ਬਾਈਕ ਤੇ। ਇੱਧਰ ਵੱਡੇ ਭਾਜੀ ਦਾ ਫੋਨ ਆ ਗਿਆ।
ਫਿਰ ਬੋਲੋ, ਮੇਰੀ ਗੱਲ ਕਰਾ। ਹੈਲੋ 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 ਹੈਲੋ, ਹਾਂ ਪੁੱਤ, ਕਿਵੇਂ ਮੇਰਾ ਸ਼ੇਰ ਗਜੜਾ ਬਾਂਦਰ?
ਚਿਮਨੀ ਬੰਦ ਕਰ ਦੇ,
ਅੱਛਾ, ਪਾਪਾ ਨੂੰ ਪੁੱਛੋ ਮੰਮਾ ਕਿਵੇਂ ਹੈ, ਠੀਕ ਹੈ ਹੁਣ?
ਮੰਮਾ ਕਿਵੇਂ, ਠੀਕ ਹੈ? ਠੀਕ।
ਅਸੀਂ ਆ ਰਹੇ ਸੀਗੇ ਅੱਜ, ਤੁਸੀਂ ਆਉਣ ਨਹੀਂ ਦਿੱਤਾ ਸਾਨੂੰ।
ਅਸੀਂ ਅਸੀਂ ਆਏ ਸੀ, ਤੁਸੀਂ ਸਾਨੂੰ ਆਉਣ ਨਹੀਂ ਦਿੱਤਾ, ਕਿਉਂ? ਅਸੀਂ ਆਏ ਤੇ ਤੁਸੀਂ ਸਾਨੂੰ ਸ- ਆ ਕੇ ਨਹੀਂ ਦਿੱਤਾ।
ਲਾਈਟ ਵੀ ਬੰਦ ਕਰ ਰਿਹਾ ਉਹਦੀ ਰਸੋਈ ਦੀ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਵਲੌਗ ਸਟਾਰਟ ਕਰਨ ਲੱਗਿਆ, ਰਾਤ ਦੇ ਦਸ ਵੱਜ ਗਏ ਨੇ ਤੇ ਵਲੌਗ ਮੈਂ ਤਾਂ ਸਟਾਰਟ ਕਰਨ ਲੱਗਿਆ ਵਲੌਗ ਮੈਂ ਤਾਂ ਸਟਾਰਟ ਕੀਤਾ ਆ ਕਿਉਂਕਿ ਸਾਨੂੰ ਦਿਨੇ ਟਾਈਮ ਨਹੀਂ ਲੱਗਿਆ ਹੈਗਾ ਬਿਲਕੁਲ ਵੀ, ਕਿਉਂਕਿ ਕੰਮ ਹੀ ਇੰਨੇ ਸੀਗੇ। ਤੇ ਇੱਕ ਆਪਣਾ ਕੋਰੀਅਰ ਆਇਆ ਹੋਇਆ ਸੀਗਾ ਤੇ ਤੁਹਾਨੂੰ ਦਿਖਾਉਣਾ ਵੀ ਕੀ ਕੋਰੀਅਰ ਆਇਆ ਸੀਗਾ। ਤੇ ਫਤਿਹ, ਮੈਂ ਨਾ ਖੋਲ੍ਹ ਲਿਆ ਸੀ ਪਹਿਲਾਂ ਤਾਂ ਇਹਨੂੰ, ਤੇ ਫਤਿਹ ਨੇ ਫਿਰ ਪੈਕ ਕਰਤਾ ਇਹਨੂੰ। ਹੁਣ ਆਪਾਂ ਇਹਨੂੰ ਦੁਬਾਰਾ ਫਿਰ ਇਹਦੀ ਓਪਨਿੰਗ ਕਰਾਂਗੇ ਤੇ ਦਿਖਾਵਾਂਗੇ ਕੀ ਆਇਆ ਆਪਣੇ ਨਾ ਕੋਰੀਅਰ ਦੇ ਵਿੱਚ। ਤੇ ਇਧਰ ਅਮਨ ਲੁੱਕ ਗਈ ਮੇਰੇ ਪਿੱਛੇ। ਹਾਂਜੀ ਅਮਨ, ਖੋਲਿਓ ਮਾੜਾ ਜਿਹਾ।
ਆ ਪਹਿਲਾਂ ਤੁਸੀਂ ਫੋਨ ਤੇ ਗੱਲ ਕਰੋ, ਫੋਨ ਆ ਰਿਹਾ, ਮੈਨੂੰ ਫੜਾਓ ਫੋਨ।
ਅੱਛਾ,
ਪ੍ਰਧਾਨ ਸਾਹਿਬ ਪਹਿਲਾਂ ਫੋਨ ਤੇ ਗੱਲ ਕਰ ਲੈਣ, ਫਿਰ ਤੁਹਾਨੂੰ ਮਿਲਾਉਂਦੇ ਪ੍ਰਧਾਨ ਸਾਹਿਬ ਨੂੰ।
ਹੈਲੋ। ਅੱਛਾ, ਇੱਕ ਆਪਾਂ ਨੇ ਆ ਮੰਗਾਇਆ massager, hand massager, hand massager.
massage ਕਰਨ ਦਾ ਟਾਈਮ ਹੈਗਾ? ਮੈਂ ਦੱਸੋ ਪਹਿਲਾਂ ਮਸਾਜ ਕਰਨ ਦਾ।
ਇੱਕ ਨਾ ਮੇਰੇ ਨਾ ਆਹ ਜਿਹੜੇ ਮੋਢੇ 'ਤੇ ਬਹੁਤ ਜ਼ਿਆਦਾ ਦਰਦ ਹੋ ਰਿਹਾ ਕਈ ਦਿਨਾਂ ਤੋਂ, ਉਸ ਕਰਕੇ ਫਿਰ ਮੈਂ ਇਹਨੂੰ ਲਿਆਂਦਾ ਆਹ ਚੀਜ਼ ਅਤੇ ਬਹੁਤ ਵਧੀਆ ਰਿਲੈਕਸ ਫੀਲ ਹੁੰਦਾ ਨਾ।
ਅੱਛਾ, ਇਹ ਆਪਾਂ ਨਾਨਕੇ ਗਏ ਸੀ ਨਾ, ਉੱਥੇ ਸਾਡੀ ਭਾਬੀ ਨੇ ਦੱਸੀਆਂ ਨਵੀਆਂ ਨਵੀਆਂ ਚੀਜ਼ਾਂ, ਤੇ ਬਸ ਪ੍ਰਧਾਨ ਸਾਹਿਬ ਨੇ ਨਾਲ ਦੀ ਨਾਲ ਉੱਥੇ ਬੈਠੇ ਹੀ ਆਰਡਰ ਕਰਤੀਆਂ।
ਹੂੰ
ਇੱਕ ਹੋਰ ਚੀਜ਼ ਸੀ ਜਿਹੜੀ ਉਹ ਲਾਉਣ ਵਾਲੀ ਜਿੱਥੇ ਦਰਦ ਹੁੰਦਾ।
ਬਹੁਤ ਵਧੀਆ ਚੀਜ਼ ਹੈ। ਉਹ ਹਜੇ ਆਊਗੀ, ਉਹ ਕੱਲ੍ਹ ਨੂੰ ਆਊਗੀ ਉਹ।
ਅੱਛਾ, ਉਹ ਕੱਲ ਨੂੰ ਆਏਗਾ ਜੇ।
ਹੂੰ ਅਤੇ ਚਲੋ
ਇਹ ਪਹਿਲਾਂ ਤਾਂ ਧੌਣ ਦੀ ਮਸਾਜ ਕਰੋ ਮੇਰੀ ਦੀ।
ਹਾਂ ਕਰਦਾ ਤੇ ਮਸਾਜ ਕਰਦਾ ਸਾਰਿਆਂ ਦੀ ਅੱਜ, ਪਰਨੀਤ ਦੀ ਵੀ, ਤੇਰੀ ਵੀ ਨਾ।
ਪਰਨੀਤ ਦੀ ਕਾਹਤੋਂ ਕਰਨੀ ਮਸਾਜ?
ਇੱਕ ਮਿੰਟ, ਚੱਲ ਮੈਂ ਫੋਨ ਆ ਰਿਹਾ ਵੱਡੇ ਬ੍ਰਦਰ ਦਾ, ਫਿਰ ਗੱਲ ਕਰਦੇ ਹਾਂ।
Okay okay.
ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਨਿਤ ਚਾਰਣ ਹਰ ਭਉ ਜਲ ਬਿਖਮ ਤਰੇ, ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹੀ ਜਰੇ। ਪੂਰ ਗਏ ਦੁਬਦਾਨ ਸੇ, ਪੂਰਨ ਸਚ ਪਰੇ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਤਰੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗੀ ਹੈ ਵਿਸਾਖੀ ਤੇ ਸੰਗਰਾਂਦ, ਤੇ ਸੰਗਰਾਂਦ ਤੇ ਵਿਸਾਖੀ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ। ਤੇ ਆਪਾਂ ਅੱਜ ਆਏ ਹੋਏ ਹਾਂ ਖੇਤ। ਕਣਕਾਂ ਦੇਖੋ ਪੂਰੀਆਂ ਪੱਕੀਆਂ ਹੋਈਆਂ ਨੇ। ਤੇ ਤੁਸੀਂ ਕਹਿੰਦੇ ਹੋਵੋਗੇ ਵੀ ਕੁਲਵਿੰਦਰ ਆਹ ਕੀ ਚੀਜ਼ ਦਿਖਾਈ ਜਾਂਦਾ ਨਾ, ਤੇ ਇਹ ਵੀ ਦਿਖਾਉਣੀ ਜ਼ਰੂਰੀ ਨੇ ਕਿਉਂਕਿ ਕਈ ਭਰਾ ਆਪਣੇ ਬਾਹਰ ਬੈਠੇ ਨੇ ਤੇ ਉਹ ਇਹ ਚੀਜ਼ਾਂ ਨੂੰ ਮਿਸ ਕਰਦੇ ਨੇ ਨਾ, ਪੰਜਾਬ ਦੇ ਜਿਹੜੇ ਖੇਤ ਹੈ ਉਹਨੂੰ ਮਿਸ ਕਰਦੇ ਨੇ। ਇਸ ਕਰਕੇ ਆਪਾਂ ਇਹ ਚੀਜ਼ ਦਿਖਾਉਂਦੇ ਆ ਤੁਹਾਨੂੰ। ਤੇ ਬਣੇ ਰਹੋ ਵਲੌਗ ਦੇ ਵਿੱਚ, ਤੇ ਆਪਾਂ ਅੱਗੇ ਕੀ ਕੀ ਕਰਾਂਗੇ ਉਹ ਸਾਰਾ ਤੁਸੀਂ ਦੇਖਿਓ ਤੇ ਵਲੌਗ ਨੂੰ ਇੰਜੋਏ ਕਰਿਓ। ਤੇ ਫਤਿਹ ਸਿੰਘ ਸਵੇਰੇ ਉੱਠ ਕੇ ਆ ਗਿਆ ਬਾਹਰੇ ਸਾਈਕਲ ਲੈ ਕੇ। ਹਾਂ ਫਤਿਹ ਸਿੰਘ, ਹਾਂਜੀ।
ਖੇਤ ਲਈ ਖੇਤ ਮੈਂ ਸਾਈਕਲ ਪੂਰੀ ਸਪੀਡ ਲੈ ਕੇ ਆਉਂਦੀ ਹਾਂ।
ਖੇਤ ਕੀ ਕਰਨਾ ਪੁੱਤ? ਨਹੀਂ ਯਾਰ, ਉੱਥੇ ਨਹੀਂ ਜਾਣਾ ਹੈਗਾ ਖੇਤ।
ਇੱਕ ਵਾਰੀ, ਇੱਕ ਵਾਰੀ।
ਨਹੀਂ ਯਾਰ, ਨਹੀਂ।
ਮੈਂ ਤੈਨੂੰ ਦੋ ਵਾਰੀ ਕਹਿਣਾ ਹੀ ਨਹੀਂ, ਬਸ ਇੱਕ ਵਾਰੀ।
ਨਹੀਂ ਨਹੀਂ ਜਾਣਾ ਬੇਟਾ, ਸੜਕ ਚੱਲਦੀ ਹੈ, ਉੱਧਰ ਨਹੀਂ ਜਾਣਾ ਹੈਗਾ। ਇੱਥੇ ਚਲਾ ਲਓ, ਇੱਥੇ ਅੰਦਰ ਹੀ।
ਕਿਤੇ
ਹੋ ਵਾਹਿਗੁਰੂ ਜੀ ਪਾਤਸ਼ਾਹ ਸਰਬੱਤ ਦਾ ਭਲਾ ਕਰੀ। ਤੇ ਗਿਆਰਾਂ ਵੱਜ ਗਏ ਨੇ ਤੇ ਫਤਿਹ ਹੁਣ ਲੱਗਾ ਨਹਾਉਣ, ਤੇ ਨਖਰੇ ਕਰ ਕਰਕੇ ਫਤਿਹ ਨਹਾਉਂਦਾ ਆ। ਤੇ ਇਧਰ ਅਮਨ ਨਹੁੰ ਚੱਬਦੀ ਹੋਈ।
ਉਹ ਡੋਲੇ ਬਣਦੇ ਉਹਦੇ ਦੇਖ ਐ ਕਰ।
ਤੇ ਹਾਂ,
ਖਾਣੀ ਮੂੰਗੀ ਮੱਸੀ ਤੇ ਬਣਾਉਣੇ ਡੋਲੇ ਹੈ।
ਤੇ ਅਮਨ ਆਪਾਂ ਚੱਲਦੇ ਹਾਂ ਹੁਣ ਰਸੋਈ 'ਚ, ਤੇ ਮੈਂ ਅਮਨ ਨਾਲ ਕਰਾਉਣੀ ਹੈ ਹੈਲਪ।
ਅੱਛਾ ਅੱਛਾ, ਤੁਸੀਂ ਦੱਸਣਾ ਕੀ ਚਾਹੁੰਦੇ ਆ?
ਤੇ ਆਓ ਅੱਜ ਆਪਾਂ ਬਣਾ ਰਹੇ ਹਾਂ ਆਲੂ ਵਾਲੇ ਪਰੌਂਠੇ।
ਆ ਇੱਕ ਤੇ ਆਹ ਵਿਚਕਾਰ ਫਿਰਦਾ ਰਹਿੰਦਾ। ਤੇ ਪ੍ਰਧਾਨ ਸਾਹਿਬ ਵਿਚਾਰੇ ਇੰਨੇ ਉਹ ਉਹ ਹੋਏ ਪਏ ਨਾ ਬੇਸਬਰੇ ਬੇਸਬਰੇ ਵੀ ਆਲੂ ਵਾਲੇ ਪਰੌਂਠੇ ਮੈਨੂੰ ਮਿਲ ਜਾਣ।
ਤੇ ਐਕਸਾਈਟਡ।
ਤੇ ਇਹਨਾਂ ਨੇ ਦੇਖੋ ਮੇਰੇ ਉੜਦਿਆਂ ਉੜਦਿਆਂ ਹਰੀਆਂ ਮਿਰਚਾਂ, ਧਨੀਆ ਔਰ ਪਿਆਜ਼ ਸਾਰਾ ਕੁਝ ਕੱਟ ਕੇ ਰੱਖਿਆ ਤੇ ਮੈਨੂੰ ਕਹਿੰਦੇ ਅਮਨ ਫਟਾਫਟ ਆਲੂ ਉਬਾਲ ਤੇ ਪਰੌਂਠੇ ਬਣਾ।
ਤੇ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ?
ਨਹੀਂ ਚੰਗੀ ਗੱਲ, ਢਿੱਡ ਥੋੜਾ ਪਿੱਛੇ ਕਰੋ, ਢਿੱਡ ਨੂੰ ਹੀ ਦੇਖੋ ਨਾ ਆਪਣਾ ਵੀ ਸ਼ੇਪ ਦੇਖੋ ਕੀ ਬਣ ਗਈ। ਸਿੱਧਾ ਕਰੋ ਢਿੱਡ ਜਿੰਨਾ ਹੈਗਾ ਕਰੋ, ਨਹੀਂ ਏਦਾਂ ਨਹੀਂ, ਸਿੱਧਾ ਛੱਡੋ ਜਿੰਨਾ ਹੈਗਾ।
ਲੈ ਲੈ
ਹਾਂ, ਆਹ ਦੇਖੋ ਢਿੱਡ ਦੀ ਲੈ ਲੈ ਏਦਾਂ ਕਾਹਤੋਂ, ਜਿਵੇਂ ਹੁੰਦਾ ਨਾਰਮਲ ਖੜੋ, ਨਾਰਮਲ ਖੜੋ ਨਾ।
ਲੈ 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 ਨਾਰਮਲ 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 ਹੀ ਆ ਮੈਂ, ਲੈ ਨਾਰਮਲ ਹੀ ਆ ਮੈਂ।
ਹਾਂ ਹਾਂ, ਐ ਕਿਉਂ ਨਾਰਮਲ ਆ? ਡੇਢ ਇੰਚ ਦਾ ਫਰਕ ਪਾ ਲਿਆ ਤੁਸੀਂ ਆ ਥੋੜੀ। ਹਾਂ, ਤੇ ਪਿਆਜ਼ ਵੀ ਪ੍ਰਧਾਨ ਸਾਹਿਬ ਨੇ ਕੱਟ ਦਿੱਤੇ ਆ ਤੇ ਹੁਣ ਦੇਖ ਲਓ ਸ਼ੇਪ ਕਿੱਥੇ ਆ ਗਈ।
ਕਿੱਥੇ ਆ ਗਈ, ਕਿੱਥੇ ਆ ਗਈ, ਕਿੱਥੇ ਆ ਗਈ, ਕਿੱਥੇ ਆ ਗਈ ਦੱਸੋ।
ਖਾ ਖਾ ਕੇ ਆਲੂ ਵਾਲੇ ਪਰੌਂਠੇ ਤੇ ਢਿੱਡ ਵਾਲੇ ਸ਼ੇਪ 'ਚ ਕਰ ਰੱਖਿਆ ਆ ਕਰਕੇ, ਪਤਾ ਨੀ ਕਿਹੜੀ ਸ਼ੇਪ ਬਣੀ ਵੀ ਉਹ ਤੇ ਕਿਹੜੀ ਨਹੀਂ।
ਤੇ ਅੱਜ ਹੈਗੀ ਵਿਸਾਖੀ ਤੇ ਵਿਸਾਖੀ 'ਚ ਅਸੀਂ ਮਿੱਠਾ ਕੁਛ ਮਤਲਬ
ਅੱਜ ਨਹੀਂ ਬਣਾਇਆ ਕਿਉਂਕਿ ਹਰ ਵਾਰ ਜਦੋਂ ਅਸੀਂ ਮਿੱਠਾ ਆਲਰੇਡੀ ਡੱਬੇ ਆਏ ਹੋਏ ਨੇ ਸਾਡੇ ਵਰਕਰਾਂ ਨੇ ਡੱਬੇ ਭੇਜੇ ਬਹੁਤ ਸਾਰੇ ਪਏ ਹੋਏ ਆ ਤੇ ਸਾਡੇ ਕੋਲ ਖਾਦੇ ਵੀ ਨਹੀਂ ਜਾ ਰਹੇ।
ਸਾਡੇ ਕੋਲ ਪਿਆ ਪਹਿਲਾਂ ਮਿੱਠਾ ਬਰਫੀ ਪਈ ਆ ਸਾਡੇ ਕੋਲ।
ਤੇ ਅੱਜ ਆਪਣੇ ਕਿਨੇ ਦਾ ਪਿੰਡੋਂ ਕੁਛ ਭੈਣਾਂ ਆ ਗਈਆਂ ਸੀ ਸੂਟ ਸਾਟ ਦੇਖਣ ਵਾਸਤੇ, ਫਿਰ ਅਸੀਂ ਹਾਰ ਕੇ ਬਰਫੀ ਦੀ ਕੌਲੀ ਭਰ ਕੇ ਉਹਨਾਂ ਨੂੰ ਖਵਾਈ। ਉਹ ਕਹਿੰਦੇ ਬੜੀ ਬਰਫੀ ਖਵਾਉਂਦੇ।
ਹਾਂ,
ਮੈਂ ਇਹ ਸਾਡੇ ਵਰਕਰਾਂ ਵੱਲੋਂ ਡੱਬੇ ਆਏ ਹੋਏ ਸਾਰਿਆਂ ਵੱਲੋਂ, ਸਾਡੇ ਕੱਲਿਆਂ ਖਾਦੇ ਨਹੀਂ ਜਾਂਦੇ। ਤੇ ਹੁਣ ਅਸੀਂ ਅੱਜ ਨਾ ਕੁਛ ਵੀ ਮਿੱਠਾ ਨਹੀਂ ਬਣਾਇਆ। ਉਹ ਇਸ ਕਰਕੇ ਨਹੀਂ ਬਣਾਇਆ ਵੀ ਕੋਈ ਮਿੱਠਾ ਖਾਂਦਾ ਨਹੀਂ ਹੈਗਾ ਪਹਿਲੀ ਗੱਲ ਤਾਂ ਹਨਾ। ਨਹੀਂ ਤਾਂ ਪਹਿਲਾਂ ਮੈਂ ਰਾਤ ਪਲਾਨ ਕੀਤਾ ਸੀ ਕਿ ਮਿੱਠੇ ਚੌਲ ਜਾਂ ਖੀਰ ਜਾਂ ਪ੍ਰਸ਼ਾਦ। ਤੇ ਬਾਕੀ ਅੱਜ ਸੰਗਰਾਂਦ ਸੀ, ਆਪ ਸਭ ਨੂੰ ਸੰਗਰਾਂਦ ਅਤੇ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੇ ਮੈਂ ਤਾਂ ਵਧਾਈਆਂ ਦੇ ਦਿੱਤੀਆਂ ਸੀਗੀਆਂ ਤੇ ਮੇਰੇ ਵੱਲੋਂ ਇੱਕ ਵਾਰੀ ਹੋਰ ਤੁਹਾਨੂੰ ਦੁਸਹਿਰੇ ਦੀਆਂ, ਸੌਰੀ ਦੁਸਹਿਰੇ ਕਹਿ ਰਿਹਾ, ਇਹ ਵਿਸਾਖੀ ਦੀਆਂ ਤੇ ਦੀਵਾਲੀ ਦੀਆਂ ਨਹੀਂ, ਵਿਸਾਖੀ ਦੀਆਂ ਤੇ ਸੰਗਰਾਂਦ ਦੀਆਂ ਬਹੁਤ ਬਹੁਤ ਵਧਾਈਆਂ।
ਹੂੰ ਆ ਵੇਖਿਆ ਵੇਖਿਆ ਉਹਦਾ ਤੇ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ।
ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਜਿਹੜੇ ਸਾਡੀ ਵੀਡੀਓਜ਼ ਦੇਖਦੇ ਨੇ ਉਹਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰਹਿਣ ਤੇ ਸਾਡੀਆਂ ਐਵੇਂ ਵੀਡੀਓ ਦੇਖਦੇ ਰਹਿਣ।
ਸਹੀ ਗੱਲ ਏ, ਖੁਸ਼ ਰੱਖਣਾ, ਦੇਖਦੇ ਰਹਿਣ। ਤੇ ਹੁਣ ਆਪਾਂ ਪ੍ਰਧਾਨ ਸਾਹਿਬ ਨੂੰ ਅੱਜ ਬਣਾ ਕੇ ਆਲੂ ਵਾਲੇ ਪਰੌਂਠੇ। ਅੱਜ ਪਹਿਲੀ ਵਾਰ ਹੋਇਆ ਸਾਡੇ ਘਰ, ਪਹਿਲੀ ਵਾਰ ਸਾਡੇ ਘਰ ਇਹ ਗੱਲ ਹੋਈ ਏ ਵੀ ਅਸੀਂ ਅੱਜ ਵਿਸਾਖੀ ਵਾਲੇ ਦਿਨ ਕੁਝ ਨਹੀਂ ਮਿੱਠਾ ਬਣਾਇਆ ਹੈਗਾ।
ਕੀ ਹਾਂ,
ਤੇ ਬਾਕੀ ਅਜੇ ਕੋਈ ਪਤਾ ਨਹੀਂ ਹੈਗਾ ਕਿ ਦੁਪਹਿਰ ਤੱਕ ਕਦੋਂ ਸਾਨੂੰ ਦੌਰਾ ਪਏ, ਅਸੀਂ ਕਦੋਂ ਕੁਝ ਬਣਾਉਣ ਲੱਗ ਜਾਈਏ। ਤੇ ਇਹ ਬਣਾਉਂਦੇ ਤਾਂ ਨਹੀਂ ਵੀ ਕੋਈ ਮਿੱਠਾ ਨਹੀਂ ਖਾਂਦਾ ਹੈਗਾ। ਤੇ ਮੈਂ ਗੁਰਦੁਆਰਾ ਸਾਹਿਬ ਗਏ ਸੀ, ਉੱਥੋਂ ਪ੍ਰਸ਼ਾਦ ਲਿਆ ਗਿਆ ਤੇ ਸਾਰਿਆਂ ਨੇ ਦੇਗ ਉਹ ਵਾਲੀ ਖਾ ਲਈ ਤੇ ਮਿੱਠਾ ਮੂੰਹ ਹੋ ਗਿਆ ਆਪਣਾ। ਤੇ ਬਾਕੀ ਦੇਖਦੇ ਆ ਜੀ ਅੱਜ ਕੀ ਕੀ ਸਾਡਾ ਸ਼ਡਿਊਲ ਰਹਿੰਦਾ, ਕੀ ਕੁਛ ਅਸੀਂ ਕਰਨਾ ਤੇ ਕੀ ਕੁਛ ਨਹੀਂ ਕਰਨਾ। ਤੇ ਵੈਸੇ ਸ਼ਡਿਊਲ ਤਾਂ ਰੋਜ਼ ਇੱਕੋ ਜਿਹਾ ਹੀ ਹੈ। ਤੇ ਅੱਜ ਪ੍ਰਧਾਨ ਸਾਹਿਬ ਤੜਕੇ ਦੇ ਉੱਠੇ ਹੋਏ, ਹੋਰ ਗੱਲਾਂ ਦੀਆਂ ਗੱਲਾਂ।
ਹੋਰ ਤੜਕੇ ਉੱਠ ਕੇ ਪਹਿਲਾਂ ਮੈਂ ਇਸ਼ਨਾਨ ਕੀਤਾ।
ਅੱਜ ਗਰਮੀ ਵੀ ਬੜੀ ਹੋ ਗਈ ਹਨਾ, ਹੋਰ ਬਹੁਤ ਗਰਮੀ ਹੋ ਗਈ, ਬੱਦਲ ਦੀ ਸਹੀ ਗੱਲ ਹੈ।
ਹੋਰ ਗਰਮੀ ਦੋ ਦਿਨ ਦੀ, ਕੱਲ ਵੀ ਬਹੁਤ ਗਰਮੀ ਸੀ ਰਾਤ, ਕਿਉਂਕਿ ਬੱਦਲ ਜਿਹੇ ਹੋਏ ਪਏ ਨੇ, ਕਦੇ ਧੁੱਪ ਹੁੰਦੀ ਕਦੇ ਛਾਂ ਹੋ ਜਾਂਦੀ ਹੈ।
ਹਾਂ, ਤੇ ਉਧਰ ਫਤਿਹ ਸਿੰਘ ਨਹਾਉਣ ਲੱਗਾ, ਕਦੀ ਕਿਤੇ ਕੱਪੜਾ ਕਦੀ ਕਿਤੇ ਕੱਪੜਾ, ਜਿੰਨੇ ਮਰਜ਼ੀ ਸਾਂਭ ਲਓ ਕੱਪੜੇ ਪਏ ਰਹਿੰਦੇ ਆ। ਮੈਂ ਫਟਾਫਟ ਪਰੌਂਠੇ ਬਣਾਉਣੀ ਆ ਤੇ ਇਹਨਾਂ ਨੂੰ ਖਵਾਉਂਦੇ ਆ ਤੇ ਫਿਰ ਆਪਾਂ ਸ਼ਾਇਦ ਸੰਗਰੂਰ ਜਾਈਏ।
ਅੱਜ ਕਾਹਦੇ ਵਾਸਤੇ?
ਹਾਂ, ਸੁੱਖ ਤਾਂ ਤੁਹਾਨੂੰ ਅਮਨ ਠੀਕ ਆ?
ਠੀਕ ਹੈ।
ਠੀਕ ਹੈ, ਤੇ ਤੁਹਾਨੂੰ ਵੀ ਜਾਣਾ ਪਊਗਾ ਨਾਲ।
ਅਸੀਂ ਵੀ ਜਾਵਾਂਗੇ।
ਹੋਰ ਬਾਕੀ ਦੇਖਦੇ ਆ।
ਉਹਨਾਂ ਦੇ ਬੈਗ 'ਚੋਂ ਪੁੱਤ ਵੱਡੋ ਟਿਫਿਨ।
ਹਾਂ, ਕੱਢੋ।
ਤੁਸੀਂ ਕੱਢੇ ਨਹੀਂ ਹੈਗੀ ਗੱਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਟਾਈਮ ਹੋ ਗਿਆ ਮਾਰਨਿੰਗ ਦਾ ਸਾਢੇ ਗਿਆਰਾਂ ਹੋ ਗਏ। ਮੈਂ ਖਾ ਰਿਹਾ ਰੋਟੀ।
ਬ੍ਰੇਕਫਾਸਟ ਹੁਣ ਚੱਲ ਰਿਹਾ ਸਾਡਾ, ਸਾਢੇ ਗਿਆਰਾਂ ਵਜੇ ਸਾਡਾ ਬ੍ਰੇਕਫਾਸਟ ਹੁੰਦਾ ਤੇ ਅੱਜ ਇੱਕ ਹੋਰ ਕੋਰੀਅਰ ਆਇਆ ਆਪਣੇ ਘਰੇ।
ਹਾਂਜੀ।
ਫਤਿਹ ਨੂੰ ਪਹਿਲਾਂ ਲੱਗਿਆ ਕਿ ਤੇ ਮੇਰਾ ਕੋਰੀਅਰ ਹੈ, ਬਟ ਨਹੀਂ, ਇਹ ਆਪਾਂ ਨੇ ਆਪ ਕਰਵਾਇਆ ਸੀਗਾ।
ਉਹੀ ਹੈ, ਉਹੀ ਕਰੰਟ ਜੀ।
ਕੀ ਹੈ ਉਹੀ?
ਏਡਾ ਵੱਡਾ।
ਹਾਂ, ਤੇ ਇਹ ਆਪਾਂ ਨੇ ਇਹ 'ਚ ਪੈਰ ਵਾਲਾ ਵੀ ਹੈ ਪੁੱਤ। ਇਹ ਆਪਾਂ ਨੇ ਇਹ ਚੀਜ਼ ਮੰਗਾਈ ਹੋਈ ਹੈ ਆਪਣੇ ਵਾਸਤੇ। ਇਹਨੂੰ ਪੈਰਾਂ ਤੇ ਥੱਲੇ ਰੱਖੋਗੇ ਤੇ ਵਾਈਬ੍ਰੇਟ ਹੋਊਗਾ ਤੇ ਤੁਹਾਡੇ ਵੀ ਬਾਡੀ ਦਾ ਜਿਹੜਾ ਕੋਈ ਮਸਾਜ,
ਹਾਂ ਹਾਂਜੀ। ਆਪਾਂ ਇੱਧਰ ਜਿਹੜਾ ਪੈਰ ਹੁੰਦਾ ਏਦਾਂ ਉੱਤੇ ਉੱਪਰ ਨੀਚੇ ਹੋਊਗਾ।
ਹਾਂ ਐਵੇਂ ਹੋਊਗਾ। ਚਲੋ ਚਲਾ ਕੇ ਦੇ ਪਹਿਲਾਂ ਫਤਿਹ ਨੂੰ ਖੜਾਵਾਂਗੇ ਇਹਦੇ ਉੱਪਰ,
ਹਾਂ, ਮੈਨੂੰ ਕਿਹਦੇ?
ਤੁਹਾਨੂੰ ਇਹਦੇ ਉੱਪਰ ਖੜਾਵਾਂਗੇ ਪਹਿਲਾਂ।
ਮੈਨੂੰ ਮੈਂ ਫੜ ਕੇ ਰੱਖੂੰਗਾ।
ਹਾਂ
ਆ ਕੀ ਹੋ ਗਿਆ?
ਚਲੋ।
ਹੋਰ ਦਾ ਕਿੱਧਰ ਖਾਣਾ?
ਉਹ ਤੇਰੀ ਬਾਬੇ ਦੋ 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 ਆਏ ਨੇ ਯਾਰ,
ਦੋ ਤਾਂ ਆ ਵੀ ਨੇ। ਜੇ ਇੱਕ ਖਰਾਬ ਹੋ ਜੇ, ਜੇ ਇੱਕ ਇੱਕ ਖਰਾਬ ਹੋ ਗਿਆ ਫਿਰ ਇੱਕ ਹੋਰ ਲੈਣਾ।
ਇੱਕ ਉਹ ਤੇ ਲਾਉਣ ਵਾਸਤੇ, ਕਿਹਦੇ ਲਾਉਣ ਵਾਸਤੇ।
ਆਹ ਦੇਖ ਲਓ ਵੀ।
ਹਾਂ, ਤੂੰ ਪਹਿਲਾਂ ਖਰਾਬ ਹੀ ਸੋਚਿਆ ਕਰ ਵੀ ਖਰਾਬ ਹੋ ਜੇ ਪਹਿਲਾਂ।
ਹਾਂ, ਮੈਂ ਖਰਾਬ ਹੀ ਹੋ। ਇਹਨੂੰ ਉਹ ਵੀ ਹੋ ਜਾਂਦਾ ਪਾਪਾ, ਚਾਰਜ ਹੋ ਜਾਂਦਾ।
ਹੂੰ ਹੂੰ
ਕੈਮਰਾ ਕਿੱਥੇ ਲਾ ਰੱਖਿਆ?
ਤੇ ਲਓ ਜੀ ਆਪਾਂ ਚੈੱਕ ਕਰਕੇ ਦੇਖਦੇ ਹਾਂ।
ਰੁਕ ਜਾਓ, ਆਪ ਲੈਣਾ ਮੈਂ।
ਜੇ ਫਤਿਹ ਮੇਰੇ ਕਰੰਟ ਲੱਗਿਆ ਨਾ,
ਇਹ ਹੁਣੇ ਸਟਾਰਟ ਹੋ ਗਿਆ।
ਮੇਰਾ ਸਟਾਰਟ।
ਹਜੇ ਇਹ ਨਹੀਂ ਹੁੰਦਾ ਹੈਗਾ। ਤੇ ਲਾ ਕੇ ਆਪਾਂ ਟੈਸਟ ਕੀਤਾ। ਫਤਿਹ ਕਿਵੇਂ ਲੱਗ ਰਿਹਾ?
ਪਾਪਾ ਮੱਛਰੇ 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 ਪ੍ਰੀਤ।
ਕੀ ਮੱਚ ਰਿਹਾ? ਕੋਈ ਗੱਲ ਨਹੀਂ, ਕਰੰਟ ਵੀ ਲੱਗਦਾ ਫਤਿਹ ਦੇ ਨਾਲ।
ਹੈ
ਰੱਖ ਦੇ ਨੂੰ ਇੱਥੇ ਰੱਖ ਦੇ। ਹਾਂ ਚਲ ਮੇਰੇ ਲਾ ਇੱਥੇ।
ਹੁਣ ਪੈਰ ਰੱਖ। ਇਹ ਆ
ਹੂੰ ਓਏ ਉੱਪਰ ਲਾ ਇੱਥੇ, ਉੱਪਰ ਹੋਰ ਉੱਪਰ।
ਤੇ
ਹਾਂ, ਕੁਛ ਤਾਂ ਹੋ ਨਹੀਂ ਰਿਹਾ। ਉਹ ਹਾਂ ਓਏ ਚੱਲਦਾ ਹੈ।
ਆਪਾਂ ਦੋਨਾਂ ਨੂੰ ਇਹਦੇ ਉੱਤੇ ਰੱਖ, ਫੇਰ ਪੈਰ ਕੰਬੂਗਾ ਹੈ।
ਤੇ ਵਾਸਤੇ ਤਾਂ ਖੇਡ ਹੈ ਇਹ। ਇਹਨੂੰ ਪਹਿਲਾਂ ਖੋਲੋ ਨਾ, ਕਵਰ ਦੇ ਵਿੱਚ ਕੱਢੋ, ਐਵੇਂ ਨਹੀਂ ਹੋਣਾ ਫਤਿਹ।
ਅਰੇ ਹੋ ਗਿਆ ਫਤਿਹ, ਰੁਕ ਜਾ ਫਤਿਹ, ਮੈਂ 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 ਮੈਂ
ਭਾਈ ਮੈਂ ਨਹੀਂ ਨਹੀਂ ਨਹੀਂ
ਚਲ ਫਤਿਹ ਨੂੰ ਉੱਪਰ ਚੜਾ ਦੇ ਦੇ। ਚਲਾ।
ਮੈਂ ਚਲੂਗਾ ਪਹਿਲਾਂ। ਠੀਕ ਹੈ ਫਤਿਹ।
ਆਪਾਂ ਆਪਾਂ ਅਰੇ ਹੱਥ ਲਾਓ, ਅਰੇ ਅਰੇ ਹੱਥ ਲਾਓ।
ਕੀ ਹੱਥ ਲਾ ਉਰੇ? ਮੈਂ ਨਹੀਂ ਲਾਉਂਦਾ ਯਾਰ।
ਲੈ ਇੰਨਾ ਇੰਨਾ ਵੀ ਨਹੀਂ ਮਾਰਦਾ।
ਔਰ ਨਹੀਂ ਯਾਰ, ਮੈਂ ਨਹੀਂ ਕਰੰਟ ਲੈਣਾ।
ਉਹ ਨਹੀਂ, ਇੰਨਾ ਵੀ ਨਹੀਂ ਦਰਦ ਹੁੰਦਾ।
ਨਹੀਂ ਨਹੀਂ ਨਹੀਂ,
ਦੇਖਿਓ ਦੇਖਿਓ,
ਮੈਨੂੰ ਡਰਾ ਰਿਹਾ ਫਤਿਹ। ਖੋਲੋ, ਕੱਢੋ ਨੂੰ। ਇਹ ਤਾਂ ਯਾਰ ਖਤਰਾ ਹੀ ਹੈਗਾ।
ਪਹਿਲਾਂ ਹਮ ਪਹਿਲਾਂ
ਪਹਿਲਾਂ ਇੱਕ ਮਿੰਟ, ਇਹ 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 ਲਾ ਤਾਂ ਲੈਣ ਦੇ।
ਚੜੀ ਉੱਤੇ ਕਾ ਹੋਇਆ ਉਹਦੇ।
ਅੱਛਾ,
ਅੱਛਾ
ਬੜਾ ਐਕਸਾਈਟਡ ਹੈ ਫਤਿਹ ਸਿੰਘ। ਪਹਿਲਾਂ ਉੱਤੇ ਚੜ, ਦੋ ਮਿੰਟ ਖੜ ਜਾ ਫਤਿਹ, ਲੱਗ ਲਾ ਦਿੰਦਾ।
ਪਰੇ ਹੋ ਯਾਰ।
ਦੂਸਰਾ ਤੁਸੀਂ ਇੱਥੇ ਲਾ ਰੱਖਿਆ।
ਪੂਰਾ ਕਰੰਟ ਆ ਰਿਹਾ ਬਾਬੂ।
ਮੱਚੂਗਾ ਪਾਪਾ, ਬਹੁਤ ਚਿਰ ਲਾ ਕੇ ਰੱਖਾਂਗੇ।
ਅੱਛਾ,
ਐ ਨਾ ਅੱਗ ਲੱਗੂਗੀ, ਟਕ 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 ਟਕ।
ਐਂ ਲੱਗ ਰਿਹਾ ਜਿਵੇਂ ਕਰੰਟ ਲੱਗਦਾ ਹੁੰਦਾ ਮੇਰੇ।
ਸੱਚੀ। ਉਹ ਇਧਰ ਸਾਈਡ ਸ਼ਨੀ ਮਾਮੂ ਹੋਣਾ ਕੋਲ।
ਆ
ਆ
ਕੀ ਹੋਇਆ?
ਇਹ ਖੜ ਖੜ
ਬਹੁਤ
ਖੜ ਜਾ ਖੜ ਜਾ ਖੜ ਜਾ।
ਆ ਨਹੀਂ ਮੰਮੀ।
ਓਏ, ਇੱਕਦਮ ਹੀ ਕਰੰਟ ਲੱਗਿਆ।
ਅੱਛਾ,
ਇੱਕਦਮ ਹੀ ਚੜ ਗਿਆ ਮਾਰਦਾ।
ਹੈਂ, ਝਟਕੇ ਮਾਰਦਾ।
ਇੱਕਦਮ ਆਏ ਆਏ ਕਿਆ ਆ ਦੇ ਆ ਦੇ ਹੁਣ ਆਏ ਇਹ ਇੱਕਦਮ ਹੀ ਖਿੱਚ ਲੈਂਦਾ।
ਕਿੱਦਾਂ ਹੁੰਦਾ ਤੂੰ ਕਿਹੜੇ ਕਹਿੰਦਾ ਹੈ? ਮੈਂ ਵੀ
ਕਿਵੇਂ ਲੱਗ ਰਿਹਾ ਪਰਨੀਤ?
ਬੜਾ ਵਧੀਆ ਲੱਗ ਰਿਹਾ।
ਵਧੀਆ ਲੱਗਦਾ।
ਮੇਰੇ ਲਈ।
ਅਤੇ ਇਸ ਤੋਂ ਬਾਅਦ ਤੇਰੀ ਵਾਰੀ ਹੈ, ਠੀਕ ਹੈ।
ਲੈ ਵੀ ਤੂੰ ਫੜ, ਖੜ ਜਾ ਯਾਰ ਚੁੱਪਚਾਪ।
ਮਾਮਾ ਮੈਨੇ ਇੱਕ ਹੋਰ ਉਹ ਦੇਖੋ ਨਾ, ਰੱਖੋ ਯਾਰ, ਰੱਖ ਦੋ।
ਲਓ, ਰੱਖ ਦੋ।
ਕੀ ਡਰਾਮਾ ਹੈ ਕੋਈ?
ਉਹ ਪੈਰ ਕਰੰਟ ਭੁਲਾ
ਹੂੰ, ਚੜੇਗਾ ਤੂੰ ਉੱਤੇ।
ਲੈ।
ਪੂਰੀ ਬਾਡੀ ਨੂੰ ਉਹ ਮਤਲਬ ਖੂਨ ਦਾ ਸਰਕਲ ਚੱਲਦਾ ਇਹਦੇ ਨਾਲ।
ਹੂੰ।
ਹੂੰ, ਖੂਨ ਦਾ ਸਰਕਲ ਕੰਮ ਕੋਈ ਕਰਨਾ ਨੀ ਤੇ ਖੂਨ ਦਾ ਸਰਕਲ ਇੱਧਰ ਚੱਲ ਜਾਣਾ ਹੈ।
ਹੂੰ। ਹੋਰ
ਸ਼ਾਬਾਸ਼।
ਇਹ
ਟੇਗੇ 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 ਰੇ ਟੇਗੇ ਟੇਗੇ।
ਹੋਰ ਹੋਰ ਆਵਾਰ ਨਾ।
ਬਾਏ ਚੇਂਜ ਕਰੀ ਫਤਿਹ।
ਤੀਨ
ਤੇ ਆਹ ਲਾਉਣ ਨਾਲ ਦੇਖੋ ਪਰਨੀਤ ਦੇ ਪੈਰ ਕਿਵੇਂ ਵਾਈਬ੍ਰੇਟ ਕਰ ਰਹੇ ਨੇ। ਆਹ ਦੇਖੋ,
ਵੀਰੇ, ਮੈਨੂੰ ਵੀ ਪਲੀਜ਼ ਪਾਰੀ ਰੁਕ ਜਾ ਯਾਰ।
ਇਹ ਹੁਣ ਛੇ ਤੇ ਹੈ ਹਜੇ, ਤੇ ਅਗਰ ਇਹਨੂੰ ਤੇਜ਼ ਕਰ ਦਾਂਗੇ ਹੋਰ। ਹੂੰ। ਬਸ ਬੇਟਾ ਬਸ, ਜ਼ਿਆਦਾ ਨਹੀਂ। ਆਹ ਦੇਖੋ, ਹੋਰ ਜ਼ਿਆਦਾ ਤੇਜ਼ ਹੋ ਗਿਆ। ਕਿਵੇਂ ਪਰਨੀਤ, ਕਿਵੇਂ ਲੱਗ ਰਿਹਾ?
ਖੜਾ ਫਿਰ ਕਰਿਓ।
ਇਹ ਜਵਾਨਾ ਜੇ ਜੇ ਜਿਵੇਂ ਕੋਈ ਨਾ ਉੱਤੋਂ ਥੋੜੇ ਮਾਰਿਆ ਪੈਰਾਂ ਕੋਲ। ਮੈਂ ਤੂੰ।
ਮੈਨੂੰ ਤਾਂ ਖੁਦ ਨੂੰ।